ਤੁਹਾਨੂੰ ਦਿਖਾਵਾਂਗੇ ਵੀਡੀਓ ਜੀ। ਮੰਡੀ ਵਧੀਆ ਭਰੀ ਆ ਤੇ YouTube channel ਆਪਣਾ ਹੈਗਾ ਜੀ JATT LIFE 76। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਸਾਰੀ ਦੇਖ ਕੇ ਜਾਓ ਜੀ। ਬੱਕਰੀ ਮੰਡੀ ਧਨੌਲਾ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ ਇਹ ਮੰਡੀ। ਆ ਜਾਓ ਮਿੱਤਰੋ, ਆਈਏ ਤੁਹਾਨੂੰ ਬੱਕਰੀਆਂ ਬੱਕਰੀਆਂ। ਕਰ ਦਿਓ ਵੀਡੀਓ ਸ਼ੇਅਰ। ਲਓ ਜੀ ਮਿੱਤਰੋ, ਮੰਡੀ ਵਧੀਆ ਭਰੀ ਹੈ ਜੀ, ਦੇਖ ਸਕਦੇ ਹੋ। ਬਹੁਤ ਕੁਆਲਿਟੀ ਦੀਆਂ ਬੱਕਰੀਆਂ ਪਹੁੰਚੀਆਂ ਅੱਜ, ਦੇਖ ਸਕਦੇ ਹੋ ਵੀਡੀਓ। ਲਓ ਜੀ ਮਿੱਤਰੋ, ਆ ਜਾਓ ਮਿੱਤਰੋ, ਤਾਂ ਬਰਬਰੀ ਦਿਖਾਈਏ ਜੀ, ਬਰਬਰੀ। ਲਓ ਵੀ ਬਰਬਰੀ ਆ ਗਈ ਜੀ, ਬਰਬਰੀ। ਬਰਬਰੀ ਦੇਖੋ ਜੀ, ਬਰਬਰੀ ਆ ਗਈ ਜੀ, ਬਰਬਰੀ। ਜਿਹੜੇ ਭਰਾ ਬਰਬਰੀ ਦੇ ਚਾਹਵਾਨ ਆ, ਦੇਖ ਸਕਦੇ ਹੋ ਜੀ, ਸ਼ੌਕੀਨ ਬਰਬਰੀ ਦੇ ਜਿਹੜੇ ਬਾਈ ਬਰਬਰੀ ਬੱਕਰੀ ਰੱਖਣ ਵਾਲੇ, ਦੇਖ ਸਕਦੇ ਹੋ ਜੀ, ਨਿੱਕੀ ਜਿਹੀ ਹੈ ਬਰਬਰੀ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ, ਲਾਈਕ ਕਰ ਦਿਓ। ਬੱਕਰਾ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ। ਲਓ ਮਿੱਤਰੋ, ਇੱਧਰ ਬੱਕਰੀਆਂ ਆ ਗਈਆਂ ਬਹੁਤ ਚੋਟੀ ਦੀਆਂ, ਦੇਖ ਸਕਦੇ ਹੋ ਜੀ। ਇਹ ਹੈਗਾ ਜੀ ਖਾਨ ਦਾ ਮਾਲ, ਬੁੱਢ ਵਾਲੇ ਦਾ, ਦੇਖ ਸਕਦੇ ਹੋ ਜੀ। ਖਾਨ ਬੁੱਢ। ਇਹਦੇ ਕੋਲ ਹੈਗਾ ਜੀ 8 ਨਗ, ਸਕਦੇ ਹੋ ਵੀਡੀਓ 'ਚ 8 ਨਗ ਹੈ। ਲਓ ਜੀ, ਰੰਗ ਬਰੰਗੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਕੋਈ ਚਿੱਟੀ ਆ, ਕੋਈ ਲਾਲ ਹੈ, ਕੋਈ ਗੁਲਾਲ ਹੈ, ਕੋਈ ਚਿਤਲੀ ਹੈ। ਦੇਖੋ ਜੀ, ਜਮਾਂ ਗੱਲ ਸਹੀ ਹੈ ਨਾ। ਲਓ ਮਿੱਤਰ, ਕੋਈ ਕਾਲੀ ਹੈ। ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਬੱਕਰੀ ਮੰਡੀ ਧਨੌਲਾ ਜੀ ਵੀਡੀਓ। ਲਓ ਵੀ, ਆਹ ਬੱਕਰੀ ਤੇ ਆਹ ਬੱਕਰੀ ਦੇ 25,000 ਰੁਪਏ ਲੱਗ ਗਏ ਜੋੜੇ ਦੇ, ਦੇਖ ਸਕਦੇ ਹੋ ਜੀ। ਮਗਰੋਂ ਸੱਪੀ ਕਹਿਤਾ ਸੀ ਬਾਈਆਂ ਨੇ। ਬੱਕਰੀ ਮੰਡੀ ਧਨੌਲਾ ਜੀ। ਦੇਖੋ ਜੀ, ਬੱਕਰੀ ਕਿੰਨੀ ਸੋਹਣੀ ਹੈ। ਲਓ ਸੌਦਾ ਦੇਖੋ ਜੀ, ਦੇਖੋ ਜੀ ਵੀਡੀਓ। ਵੀਡੀਓ ਕਰ ਦਿਓ ਸ਼ੇਅਰ ਜੀ, ਲਾਈਕ ਕਰ ਸਕਦੇ ਹੋ ਜੀ।
ਤੂੰ ਲੈ ਲੈ, ਕੋਈ ਤੂੰ ਲੈ ਲੈ।
ਓ ਯਾਰ, ਤੁਸੀਂ ਜਿਵੇਂ ਮਰਜ਼ੀ ਲੈ ਲਓ, ਮੇਰੇ
ਉਹ ਖੜੇ, ਸਾਨੂੰ ਵੀਡੀਓ ਤਾਂ ਬਣਾ ਲੈਣ ਦੇ। ਇੱਕ ਪਾਸੇ ਹੋਇਆ ਯਾਰ, ਬਸ ਕੰਨੇ ਮਰੀ ਕਹਤਾ।
ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਜੀ ਦੱਬ ਕੇ। ਦੇਖੋ ਮਿੱਤਰੋ, ਬੱਕਰੀਆਂ ਬੱਕਰੀਆਂ। ਆਹ ਜੀ ਬੱਕਰਾ, ਬੱਕਰਾ ਦੇਖੋ ਜੀ। ਕੀ ਰੇਟ ਆ ਬੱਕਰੇ ਦਾ? ਬੱਕਰੀ ਆ। ਮਾਹ ਜਿਹਾ ਤਾਂ ਮੈਂ ਭੈਣ ਥੱਲੇ ਨਹੀਂ ਲੱਗਦਾ। ਕੀ ਰੇਟ ਆ ਬਾਈ ਦਾ, ਬੱਕਰੀ ਦਾ ਆਪਣੀ ਹੈ? 12। ਤੇ ਨਵੀਂ ਤਾਂ ਨਹੀਂ ਹੋਈ? ਨਵੀਂ ਹੋਈ ਵੀ ਆ। ਕਿਹੜਾ ਪਿੰਡ ਹੈ? ਬਰਨਾਲਾ। ਠੀਕ ਹੈ। ਲਓ, ਇੱਧਰ ਵੀ ਦੇਖ ਸਕਦੇ। ਬੱਕਰੀ ਮੰਡੀ ਧਨੌਲਾ ਜੀ। ਉਹ ਕੀ ਬਣਦਾ? ਕਿਉਂ, ਹੋ ਗਿਆ ਕੋਈ ਸੌਦਾ ਕਿ ਨਹੀਂ? ਅੱਛਾ, ਚੱਲ ਕੋਈ ਨਾ।
ਬੱਕਰੀ ਦਾ ਹੋਇਆ 20,500 ਦਾ।
20.5 ਦਾ?
ਹਾਂ, ਮੇਜਰ ਨਹੀਂ।
ਠੀਕ ਹੈ।
ਉਧਰ ਖੜੀ ਹੈ।
ਹਾਂ, ਮੈਨੂੰ ਪਤਾ ਹੈ। 20,500 ਦਾ ਇੱਕ ਸੌਦਾ ਹੋ ਗਿਆ ਜੀ।
ਲੈ ਆਈ ਜਾਂਦਾ ਨਾ ਮਾਲ ਫਿਰ।
ਦੇਖ ਸਕਦੇ ਹੋ ਵੀਡੀਓ ਜੀ। ਬੱਕਰੀ ਬਹੁਤ ਸੋਹਣੀ ਜੀ, ਕਾਲੀ, ਦੇਖ ਸਕਦੇ ਹੋ। ਪੂਰੀ ਵਧੀਆ ਘੈਂਟ। ਧਨੌਲਾ ਮੰਡੀ ਹੈ ਜੀ। ਦੇਖੋ ਜੀ ਵੀਡੀਓ, ਕਿਆ ਬਾਤ ਹੈ ਜੀ। ਬਾਈ ਸ਼ੇਅਰ, ਲਾਈਕ, ਕਮੈਂਟ ਲਾਜ਼ਮੀ ਕਰਿਓ। ਮੰਡੀ ਵਧੀਆ ਭਰੀ ਹੈ ਜੀ, ਦੇਖ ਸਕਦੇ ਹੋ। ਹਲੇ ਮਾਲ ਆਈ ਜਾਂਦਾ ਜੀ, ਦਿਖਾਉਣੇ ਤੁਹਾਨੂੰ। ਟਰੈਕਟਰ ਵੀ ਬਹੁਤ ਖੜੇ ਆ ਜੀ ਅੱਜ, ਟਰੈਕਟਰ ਬਹੁਤ ਬੱਕਰੀਆਂ ਲੈ ਕੇ ਆਏ ਬਾਈ ਟਰੈਕਟਰਾਂ ਤੇ। ਲਓ ਵੀ ਮਿੱਤਰੋ, ਦੇਖ ਸਕਦੇ ਹੋ। ਬੱਕਰੀ ਖੜੀ ਹੈ ਬਹੁਤ ਵਧੀਆ। ਲਓ ਵੀ ਟਰੈਕਟਰ ਉਹ ਖੜਾ ਹੈਗਾ ਆਨੇ ਵਾਲਿਆਂ ਦਾ। ਆਪਾਂ ਹੁਣ ਅੱਗੇ ਚੱਲਦੇ ਹਾਂ ਜੀ, ਅੱਗੇ ਚੱਲਦੇ ਹਾਂ, ਦਿਖਾਉਣਾ ਤੁਹਾਨੂੰ। ਦੇਖ ਸਕਦੇ ਹੋ ਜੀ। ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਬਾਈ ਸਾਨੂੰ ਚੂਚੇ ਦਿਖਾਉਣੇ ਜੀ। ਆਹ ਬੱਕਰਾ ਦੇਖੋ ਜੀ ਪਹਿਲਾਂ, ਬੱਕਰਾ ਬਹੁਤ ਅੱਛਾ ਜੀ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਧਨੌਲਾ ਮੰਡੀ। ਦੇਖੋ ਜੀ ਵੀਡੀਓ ਬਾਈ ਦਬਾ ਦਬ। ਬੱਕਰੀਆਂ ਬੱਕਰੀਆਂ। ਬਾਈ ਸਾਨੂੰ ਚੂਚੇ ਦਿਖਾਈਏ। ਦੇਖੋ ਬਾਈ, ਚੂਚੇ ਦੇਖੋ ਫਿਰ।
ਛਾ
ਉਹ ਤੇ ਮੁੰਡਾ ਉਹਦਾ ਡੈਡੀ ਆ।
ਕਿਆ ਬੱਕਰਾ?
ਲਓ ਵੀ ਚੂਚੇ, ਕਬੂਤਰ, ਮੁਰਗੇ।
400। ਜਿਹੜੀ ਚੰਗੀ ਲੱਗੀ। ਮੁਰਗਾ, ਮੁਰਗਾ ਵੀਰੇ ਵੱਡੋ ਵੱਡੀ ਆ ਕੋਈ 600 ਦਾ, ਵੱਡਾ ਮੁਰਗਾ 800 ਰੁਪਏ ਦਾ ਹੈਗਾ।
ਠੀਕ ਹੈ। ਕਿਹੜਾ ਪਿੰਡ ਆ ਬਾਈ?
ਬਰਨਾਲੇ ਤੋਂ।
ਬਰਨਾਲੇ ਤੋਂ। ਠੀਕ ਹੈ। ਹਰ ਵਕਤ ਰੱਖਦੇ ਹੋ ਮੁਰਗੇ?
ਹਾਂਜੀ ਹਾਂ, ਆਪਣਾ ਡੇਲੀ ਮੁਰਗਿਆਂ ਦੀ।
ਫੋਨ ਨੰਬਰ ਕਿੰਨਾ ਹੈ?
7717 ਜੀ 686811।
ਠੀਕ ਹੈ। ਠੀਕ ਹੈ, ਵੱਡੇ ਮੁਰਗੇ ਦਾ ਕੀ ਰੇਟ ਆ ਬਾਈ?
ਵੱਡਾ ਉਹ 3 ਕਿਲੋ, 3.5 ਕਿਲੋ ਦਾ 800 ਦਾ ਜੀ।
ਅੱਛਾ, ਉਹ ਕਾਲੇ ਦਾ ਜੀ?
ਉਹ 600 ਦਾ, 2 ਕਿਲੋ ਦਾ।
ਅੱਛਾ ਜੀ, ਠੀਕ ਹੈ।
ਹਾਂਜੀ, ਰੇਟ ਜਾਇਜ਼ ਆ ਆਪਣਾ।
ਠੀਕ ਹੈ ਜੀ।
ਆਪਣੇ ਬੱਚਿਆਂ ਦਾ ਕੀ ਰੇਟ ਹੈ ਜੀ?
ਇਹ ਬੱਚਾ 100 ਰੁਪਏ ਦਾ, 1.5 ਮਹੀਨੇ ਦਾ ਜੀ, ਐਫ ਜੀ।
ਠੀਕ ਹੈ ਜੀ।
ਹਾਂਜੀ, ਪਾਈਆ ਦਾ ਚੂਚਾ ਵਧੀਆ ਜੀ।
ਠੀਕ ਹੈ ਜੀ। ਲਓ ਵੀ 100 ਰੁਪਏ ਦਾ ਚੂਚਾ ਜੀ, ਜੇ ਕਿਸੇ ਨੇ ਲੈਣਾ ਵਧੀਆ ਦੇਸੀ। ਕਿਹੜੇ ਬਾਤ ਦਾ ਜੀ ਇਹ?
ਇਹ ਡਬਲ ਐਫ ਜੀ ਹੈ ਜੀ।
Double S Double F, double F ਵੱਜਦਾ ਬਾਈ।
F G. Double F. ਮੀਕਣ ਗਾਂ ਵਰਗਾ ਚੂਚਾ ਜੀ ਜਮਾਂ ਮੀਕਣ ਗਾਂ ਵਾਲੀ ਗੱਲ ਹੈ ਜੀ।
ਠੀਕ ਹੈ ਜੀ। ਓਕੇ ਬਾਈ।
4 ਕਿਲੋ ਦਾ weight ਹੋ ਜਾਂਦਾ ਜੀ ਇਹਦਾ।
ਅੱਛਾ ਜੀ, 4 ਕਿਲੋ ਹੋ ਜਾਂਦਾ ਬਾਈ ਕਹਿੰਦਾ।
ਨਾਨਕਸਰ ਬਰਨਾਲਾ ਗੁਰਦੁਆਰੇ ਦੇ ਕੋਲ ਘਰ ਆਪਣਾ, ਗ੍ਰੀਨ ਕਲੋਨੀ।
ਅੱਛਾ ਜੀ, ਠੀਕ ਹੈ। ਨਾਨਕਸਰ ਗੁਰਦੁਆਰੇ ਦੇ ਕੋਲੇ ਘਰ ਆ ਬਾਈ ਬਰਨਾਲੇ। ਦੇਖੋ ਮੰਡੀ 'ਚ ਕਿਵੇਂ ਬੈਠੇ ਆ ਬਾਈ। ਲੈ ਵੀ ਤੁਹਾਨੂੰ ਇੱਧਰ ਹੀ ਬੱਕਰੀਆਂ ਦਿਖਾ ਲਿਆਉਣੇ ਜੀ। ਉੱਧਰ ਵੀ ਬੱਕਰੀਆਂ ਬਹੁਤ ਵਧੀਆ ਖੜੀਆਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ ਮਿੱਤਰੋ, ਆਪਾਂ ਗਾਹਾਂ ਚੱਲਦੇ ਹਾਂ, ਗਾਹਾਂ ਚੱਲਦੇ ਹਾਂ ਜੀ ਹੁਣ। ਕਰੋ ਕਮੈਂਟ, ਕਰੋ ਸ਼ੇਅਰ, ਕਰੋ ਲਾਈਕ। ਦੇਖੋ ਜੀ ਨੀਰਾ ਆ, ਖੁਰਲੀਆਂ ਆ ਗਈਆਂ ਜੀ, ਖੁਰਲੀਆਂ ਖੁਰਲੀਆਂ। ਆ ਨੀਰਾ ਆ ਗਿਆ। ਲਓ ਮਿੱਤਰੋ, ਇੱਧਰ ਨੀਰਾ ਆ ਗਿਆ ਤੇ ਭਈਆ ਰੋਲ ਦੋ ਖਾਣ ਦੀ ਗੱਡੀ ਆ ਇਹ। ਬੱਕਰੀਆਂ ਇੱਧਰ ਵੀ ਆ ਗਈਆਂ, ਦੇਖ ਸਕਦੇ ਹੋ। ਆਹ ਬਾਈ ਨੇ ਵੇਚੀ ਆ ਬੱਕਰੀ, ਹੁਣ ਤੁਹਾਨੂੰ ਆਹ ਬੱਕਰੀ ਵੇਚੀ ਆ ਜੀ, ਬੱਕਰਾ ਸੌਰੀ ਬੱਕਰਾ, ਆਹ ਬੱਕਰਾ ਵੇਚਿਆ ਜੀ। ਕਿੰਨੇ ਦਾ ਵਿਕਿਆ ਜੀ ਆਪਣਾ ਬੱਕਰਾ? 31 ਦਾ, 31,000 ਦਾ ਬੱਕਰਾ ਵਿਕਿਆ ਜੀ ਇਹ। ਕਿਹੜਾ ਪਿੰਡ ਆ? ਪਲਾਸੌਰ, ਪਲਾਸੌਰ ਤੋਂ ਬਾਈ। ਕਾਹਤੇ ਆਏ ਸੀ ਬਾਈ? ਅੱਛਾ, ਟੈਂਪੂ ਵਗ ਗਿਆ। ਠੀਕ ਹੈ, ਪਲਾਸੌਰ ਤੋਂ ਬਾਈ। ਲੈ ਵੀ ਕਾ ਖੜਾ ਬੱਕਰਾ। ਲੋ ਵੀ ਆ ਬੱਕਰਾ ਖੜ ਕੇ ਬਹੁਤ ਵਧੀਆ ਦੇ ਸਕਦੇ। ਕੱਟਿਆ ਪਿਆ ਬਾਈ? ਕੱਟਿਆ ਪਿਆ। ਕਿਹੜਾ ਪਿੰਡ ਹੈ?
ਆਹੀ ਆ।
ਧਨੌਲਾ। ਕੀ ਰੇਟ ਹੈ ਇਹਦਾ?
ਇਹ 25।
25,000 ਰੁਪਏ ਮੰਗਦਾ ਬਾਈ। ਬਾਈ ਦੇਖ ਸਕਦੇ ਹੋ, ਬੱਕਰਾ ਵਧੀਆ ਧਨੌਲਾ ਪਿੰਡ ਹੈ। ਕਾਹ ਦੰਦ ਹੋ ਗਿਆ ਇਹ?
ਉਹਦਾ ਸਾਲ ਤੋਂ ਉੱਤੇ।
ਸਾਲ ਤੋਂ ਉੱਤੇ ਹੋ ਗਿਆ, ਦੋ ਦੰਦ ਹੋ ਗਏ। ਲੋ ਜੀ ਮਿੱਤਰੋ, ਇੱਧਰ ਚੱਲਦੇ ਆਪਾਂ ਹੁਣ। ਆ ਜਾਓ ਬਾਈ ਬੱਕਰੀ ਮੰਡੀ ਧਨੌਲਾ ਦੇ ਵਿੱਚ। ਬੱਕਰੀ ਮੰਡੀ ਧਨੌਲਾ। Video share like, video share like, channel ਨੂੰ ਸਬਸਕ੍ਰਾਈਬ। ਦੇਖ ਸਕਦੇ ਹੋ ਜੀ ਮੰਡੀ ਵਧੀਆ ਭਰੀ ਹੈ ਜੀ, ਦੇਖ ਸਕਦੇ ਹੋ ਵੀਡੀਓ। ਲਓ ਵੀ ਹਲੇ ਮਾਲ ਪਹੁੰਚੀ ਜਾਂਦਾ, ਤੁਸੀਂ ਦੇਖ ਸਕਦੇ ਹੋ ਮਾਲ ਹਲੇ ਆਈ ਜਾਂਦਾ। ਲਓ ਜੀ ਮਿੱਤਰੋ, ਚੱਲਦੇ ਹਾਂ ਆਪਾਂ। ਦੇਖੋ ਜੀ ਵੀਡੀਓ। ਲਓ ਜੀ ਮਿੱਤਰੋ, ਇੱਧਰ ਨੀਰਾ ਆ ਗਿਆ ਜਿਪਸੀ ਭਰ ਕੇ, ਦੇਖ ਸਕਦੇ ਹੋ।
ਲਓ ਜੀ ਮਿੱਤਰੋ, ਗੱਡੀਆਂ ਗੱਡੀਆਂ ਆ। ਬਾਈ ਨੇ ਕਮੈਂਟ ਕਰਿਆ, ਠੀਕ ਆ ਬਾਈ ਜੀ, ਬਹੁਤ ਵਧੀਆ। ਤਿੰਨ ਕਮੈਂਟ ਕਰਿਆ ਆਪਣੇ ਭਰਾ ਨੇ, ਬਹੁਤ ਅੱਛੇ ਵੀਰੇ। ਦੇਖ ਸਕਦੇ ਹੋ। ਸ਼ੇਅਰ ਕਰ ਦਿਓ ਬਾਈ ਵੀਡੀਓ ਦੱਬ ਕੇ। ਪਿੰਡ ਲਿਖ ਕੇ ਭੇਜੋ ਬਾਈ, ਕਿਹੜਾ ਪਿੰਡ ਆਪਣਾ। ਦੇਖ ਸਕਦੇ ਹੋ ਜੀ, ਆਹ ਬਾਈ ਲਿਆਏ
ਨਾ ਨਾ, ਉਦੋਂ ਤਾਂ ਮੈਂ ਤੈਨੂੰ 11,000 ਰੁਪਏ ਕਿਹਾ ਸੀ।
ਟਰੈਕਟਰ। ਦੇਖੋ ਜੀ, ਡੱਕਰ ਹੋਇਆ ਜਮਾ ਟਰੈਕਟਰ ਪੂਰਾ ਡੱਕਿਆ ਹੋਇਆ। ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਦੇਖ ਸਕਦੇ ਹੋ ਜੀ, ਸੌਦਾ ਵੀ ਜਾਂਦਾ ਉਧਰ। ਦੇਖੋ ਜੀ, ਆਹ ਬੱਕਰੀ ਬਹੁਤ ਵਧੀਆ। ਲੈ ਮਿੱਤਰੋ, ਖਾਨ ਨਾਲ ਕਰਾਉਣੇ ਗੱਲਬਾਤ ਤੁਹਾਡੀ, ਖਾਨ ਨਾਲ ਕਰਾਉਣੇ ਗੱਲਬਾਤ। ਦੇਖੋ ਜੀ, ਕਿਵੇਂ ਖਾਨ, ਕੀ ਹਾਲ ਆ ਫਿਰ? ਕਾਇਮ ਆ? ਪਹੁੰਚ ਗਿਆ?
ਹਾਂਜੀ ਹਾਂ।
ਠੀਕ ਹੈ। ਕਿੰਨਾ ਮਾਲ ਲਿਆ ਅੱਜ?
ਮਾਲ 8
8। ਠੀਕ ਹੈ। ਵੇਖਿਆ ਤਾਂ ਨਹੀਂ ਕੁਝ ਲੈ?
ਨਾ ਇਹਦੇ ਵੀ ਕਹਿੰਦੇ।
ਠੀਕ ਹੈ। ਮੰਡੀ ਲਾਉਣਾ ਹੁਣ ਤੂੰ?
ਹਾਂਜੀ।
ਠੀਕ ਹੈ। ਲੈ ਵੀ ਖਾਨ ਮੰਡੀ ਵੀ ਲਾਉਂਦਾ, ਪਹੁੰਚੋ ਬਾਈ ਦੀ ਮੰਡੀ ਤੇ। ਫੋਨ ਨੰਬਰ ਦੱਸ ਆਪਣਾ।
ਫੋਨ 98768 37220।
ਠੀਕ ਹੈ। ਲਓ ਵੀ ਬਾਈ ਦੀ ਮੰਡੀ ਤੇ ਪਹੁੰਚਿਆ ਕਰੋ। ਕਿਹੜਾ ਪਿੰਡ ਆ?
ਪਿੰਡ ਕਿਹੜੀ?
ਖੇੜੀ ਪਿੰਡ ਹੈ ਜੀ, ਖੇੜੀ ਮੰਡੀ ਲੱਗਦੀ ਬਾਈ ਦੀ, ਮਹਿਲਾਂ ਕੋਲੇ। ਲਓ ਜੀ ਮਿੱਤਰੋ, ਬੱਕਰੀ ਮੰਡੀ ਧਨੌਲਾ।
ਚਲੋ ਤੁਸੀਂ ਵੀ ਦਰਸ਼ਨ ਦਿਓ।
ਹਾਂਜੀ, ਲਵਾਂਗੇ ਹੌਲੀ ਹੌਲੀ, ਧੀਰੇ ਧੀਰੇ।
ਤੁਸੀਂ ਵੀ ਦਰਸ਼ਨ ਦੋਗੇ ਕਰੋ ਜੀ। ਤੁਹਾਨੂੰ ਰੋਜ਼ ਤੁਹਾਡਾ ਤਾਂ ਦੇਖਦਾ ਭੰਡਾਰੇ ਵਾਲਾ ਵੀਡੀਓ ਤੁਹਾਡਾ।
ਹੋਰ
ਵਧੀਆ ਜੀ।
ਲਓ ਜੀ ਮਿੱਤਰੋ, ਬੱਕਰੀ ਮੰਡੀ ਧਨੌਲਾ ਦੇਖ ਸਕਦੇ ਹੋ ਜੀ। ਹਾਂਜੀ ਮਿੱਤਰੋ, ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ, ਸਤਿ ਸ੍ਰੀ ਅਕਾਲ। ਓਕੇ ਬਾਈ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਬਾਈ ਜੀ। ਵੇਟ ਕਰੋ ਘੰਟਾ ਕੁ, ਅੱਧਾ ਪੌਣਾ ਘੰਟਾ ਹਨਾ, ਫੇਰ ਆਪਾਂ ਲੈ ਆਵਾਂਗੇ। ਉਦੋਂ ਨੂੰ ਕੋਈ ਨਾ ਕੋਈ ਹੋਰ ਵਧੀਆ ਮਾਲ ਪਹੁੰਚ ਜੂਗਾ। ਤੇ ਆਹ ਬਾਈ ਦੀ ਸਮਝ ਨਹੀਂ ਆਉਂਦੀ, ਤੇ ਇਹ ਬਾਈ ਮੈਨੂੰ ਲੱਗਦਾ ਤਾਮਿਲ ਤੋਂ ਲੱਗਦੇ ਆ, ਤਾਮਿਲ ਤੋਂ। ਬਹੁਤ ਅੱਛੇ ਜੀ, ਬਹੁਤ ਅੱਛੇ। Very good, thank you, very good, thank you brother. ਹਾਂਜੀ, ਬਿਊਟੀਫੁਲ ਬੱਕਰੀ ਬਹੁਤ ਵਧੀਆ ਜੀ, ਦੇਖ ਸਕਦੇ ਹੋ। ਉਹ ਇੱਕ ਵਾਰੀ ਹੋਰ ਮਾਰੋ ਨਿਗਾਹ, ਬਹੁਤ ਅੱਛੀਆਂ ਬੱਕਰੀਆਂ। ਲਓ ਜੀ, ਆਹ ਬੱਕਰੀਆਂ ਦੇਖੋ ਤੁਸੀਂ, ਬੀਟਲ, ਪਿਓਰ ਬੀਟਲ ਜੀ, ਪਿਓਰ ਬੀਟਲ ਬੱਕਰੀਆਂ ਜੀ, ਦੇਖ ਸਕਦੇ ਹੋ। ਬਾਈ ਆਪਣਾ ਜਿਹੜਾ ਚੈਨਲ ਆਪਦੇ ਯਾਰਾਂ ਮਿੱਤਰਾਂ ਤੋਂ ਸਾਰਿਆਂ ਤੋਂ ਸਬਸਕ੍ਰਾਈਬ ਕਰੋ, ਲਾਈਕ ਕਰਾਓ, ਵੀਡੀਓ ਸ਼ੇਅਰ ਕਰਾਇਆ ਕਰੋ ਬਾਈ ਜੀ। ਵੀਡੀਓ ਆਪਣੀ ਦੇਖਿਆ ਕਰੋ ਬਾਈ ਜੀ, ਠੀਕ ਹੈ। ਥੋੜਾ ਜਿਹਾ ਟਾਈਮ ਘਟਦਾ ਬਾਈ ਬਣ ਕੇ ਕਰ ਦੋ ਕਰਾਂ ਪੂਰਾ, 6 ਘੰਟੇ ਟਾਈਮ ਘਟਦਾ ਬਾਈ ਆਪਣਾ ਹਲੇ, ਇਹ ਪੂਰਾ ਕਰ ਦਿਓ ਮੇਰੇ ਭਰਾ, ਮੇਰੇ ਸਾਥੀ ਭਰਾ ਬਣ ਕੇ, ਦੇਖ ਸਕਦੇ ਹੋ ਜੀ। ਓਕੇ ਬਾਈ, ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ ਭਦੌੜੀਆ। ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਜੀ ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਆ। ਓਕੇ ਬਾਈ ਜੀ।